ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਤੀਰਥ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ।
ਦਰਸ਼ਨ ਪਰਸੀਐ
ਗੁਰੂ ਕੇ, ਜਨਮ ਮਰਨ ਦੁਖ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ, ਕਾਫੀ ਘਰ ਦਸਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚਲੰਭ ਜੇ ਸਤਿਗੁਰ ਭਾਇਆ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚਲੰਭ ਜੇ ਸਤਿਗੁਰ ਭਾਇਆ। ਚੱਲੀ ਜਨਮ ਸਵਾਰ ਵਖਰ ਸੱਚ ਲੈ, ਪਤ ਪਾਈ ਦਰਬਾਰ ਸਤਿਗੁਰ ਸ਼ਬਦ ਭੈ ਰਾਉ। ਮਨ ਤਨ ਸੱਚ ਸਲਾਹ ਸਾਚੇ ਮਨ ਭਾਇਆ, ਲਾਲ ਰਤਾ ਮਨ ਮਾਨਿਆ ਗੁਰ ਪੂਰਾ ਪਾਇਆ। ਹਉ ਜੀਵਾ ਗੁਣ ਸਾਰ ਅੰਤਰ ਤੂੰ ਵਸੇ, ਤੂੰ ਵਸੇ ਮਨ ਮਾਹੇ ਸਹਿਜੇ ਰਸ ਰਸੇ। ਮੂਰਖ ਮਨ ਸਮਝਾਏ ਆਖੋ ਕੇਤੜਾ, ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ। ਨਿਤ ਨਿਤ ਹਿਰਦੇ ਸਮਾਲ ਪ੍ਰੀਤਮ ਆਪਣਾ, ਜੇ ਚੱਲੇ ਗੁਣ ਨਾਲ ਨਾਹੀ ਦੁੱਖ ਸੰਤਾਪਣਾ। ਮਨ ਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ। ਮਰਸੀ ਹੋਏ ਵਿਡਾਣਾ ਮਨ ਤਨ ਭੰਗ ਹੈ। ਗੁਰ ਕੀ ਕਾਰ ਕਮਾਈ ਲਾਹਾ ਘਰ ਆਣਿਆ। ਗੁਰਬਾਣੀ ਨਿਰਬਾਣ ਸ਼ਬਦ ਪਛਾਣਿਆ। ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੀ। ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਸਾਡੀ ਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਰੋਜ਼ ਆਪਾਂ ਅਰਦਾਸ ਕਰਨੀ ਕਰੀ ਜੋ ਮਹਾਰਾਜ ਸਾਨੂੰ ਕਹਿ ਰਹੇ, ਜੇ ਭਾ ਜਾਵੇ ਮਾਲਕ ਨੂੰ ਕਦੇ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਜੇ ਕਿਸੇ ਦਿਨ ਉਹਨੂੰ ਚੰਗਾ ਲੱਗ ਜਾਵੇ, ਕੀ ਪਤਾ ਕਿਹੜੀ ਘੜੀ ਚੰਗੀ ਲੱਗ ਜਾਣੀ, ਕੀ ਕਰ ਦੇਗਾ। ਮੈਂ ਦੀਜੇ ਨਾਮ ਨਿਵਾਸ, ਨਾਮ ਦਾ ਅੰਦਰ ਨਿਵਾਸ ਹੋ ਗਿਆ ਤੇ ਹਰ ਗੁਣ ਗਾਵਸੀ, ਸਦਾ ਹੀ ਫਿਰ ਉਹਦੇ ਗੁਣ ਗਾਉਂਦੇ ਰਹੋ। ਪਾਤਸ਼ਾਹ ਸਾਰਿਆਂ ਦੀ ਕਿਰਪਾ ਕਰਨ ਤੇ ਸਾਨੂੰ, ਕਿਉਂਕਿ ਅਸੀਂ ਆਏ ਇਸੇ ਵਾਸਤੇ ਹਾਂ। ਵੇਖੋ ਮਹਾਰਾਜ ਨੇ ਸ਼ੁਰੂ ਇੱਥੋਂ ਕੀਤਾ, ਆਓ ਵਿਚਾਰ ਕਰਨ ਦੀ ਥੋੜਾ ਸਮਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਨੇ। ਸੂਹੀ ਮਹੱਲਾ ਪਹਿਲਾ। ਪਹਿਲੀ ਗੱਲ ਤਾਂ ਜਿਹੜਾ ਸੂਹੀ ਰਾਗ ਹੈ ਮਿਲਾਪ ਦਾ ਰਾਗ ਹੈ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਬਾਣੀ ਹੈ, ਘਰ ਦਸਵਾਂ, ਦਸਵੇਂ ਘਰ ਵਿੱਚ ਗਾਉਣ ਦਾ ਹੁਕਮ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਰਮੇਸ਼ਰ ਇੱਕ ਹੈ, ਸਰਬ ਵਿਆਪਕ ਹੈ, ਸਾਰੀ ਜਗ੍ਹਾ ਸਮਾਇਆ ਹੋਇਆ ਹੈ। ਐਸੇ ਸਤਿਗੁਰ ਦੀ ਕਿਰਪਾ ਦੁਆਰਾ ਪ੍ਰਾਪਤੀ ਹੁੰਦੀ। ਸਤਿਗੁਰ ਪ੍ਰਸਾਦ ਹੁੰਦਾ ਕਿਰਪਾ। ਮਾਨਸ ਜਨਮ ਦਲੰਭ ਗੁਰਮੁਖ ਪਾਇਆ, ਇਹ ਮਾਨਸ ਜਨਮ ਮਿਲਿਆ ਭਾਈ, ਬੜਾ ਦੁਰਲੱਭ ਹੈ। ਦੁਰਲੱਭ ਦੇਹ ਪਾਈ ਵਡ ਭਾਗੀ, ਇਹ ਮਹਾਰਾਜ ਕਹਿੰਦੇ ਨਾਮ ਨ ਜਪੇ ਤੇ ਆਤਮ ਘਾਤੀ। ਬੜੇ ਵੱਡੇ ਭਾਗਾਂ ਦੇ ਨਾਲ ਇਹ ਦੁਰਲੱਭ ਜਨਮ ਮਿਲਿਆ, ਗੁਰੂ ਨੇ ਦਿੱਤਾ, ਗੁਰਮੁਖ ਪਾਇਆ, ਗੁਰੂ ਨੇ ਦਿੱਤਾ ਸਾਨੂੰ। ਇਹ ਵੀ ਕੋਈ ਵੱਡੇ ਪੁੰਨ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਗੁਰ ਸੇਵਾ ਤੇ ਭਗਤ ਕਮਾਈ, ਗੁਰੂ ਦੀ ਸੇਵਾ ਕਰਦੇ ਰਹੇ ਪਹਿਲਾਂ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਮਹਾਰਾਜ ਕਹਿੰਦੇ ਦੇਹੀ ਲੈਣ ਵਾਸਤੇ ਨਾ ਦੇਵਤੇ ਵੀ ਕਹਿੰਦੇ ਨੇ ਸਾਨੂੰ ਦੇਹੀ ਦਿਓ, ਮੁਕਤ ਨਹੀਂ ਨਾ ਹੈਗੇ। ਇਸ ਦੇਹੀ ਕੋ ਸਿਮਰੇ ਦੇਵ, ਕਹਿੰਦੇ ਦੇਵਤੇ ਵੀ ਸਿਮਰਨ ਕਰਦੇ ਕਿ ਸਾਨੂੰ ਇੱਕ ਦੇਹ ਦੇ ਪਰਮੇਸ਼ਰ ਜੀ। ਤੇ ਵੇਖੋ ਸਾਨੂੰ ਸਾਰਿਆਂ ਨੂੰ ਦੇਹੀ ਮਿਲੀ ਹੋਈ, ਇਹ ਦੇਹੀ ਦਾ ਅਸੀਂ ਲਾਭ ਨਹੀਂ ਉਠਾ ਸਕਦੇ। ਮਹਾਰਾਜ ਕਹਿੰਦੇ ਮਾਨਸ ਜਨਮ ਦੁਰਲੰਭ ਗੁਰਮੁਖ ਪਾਇਆ, ਗੁਰੂ ਨੇ ਤੈਨੂੰ ਦੇ ਦਿੱਤਾ। ਮਨ ਤਨ ਹੋਏ ਚੁਲੰਬ ਜੇ ਸਤਿਗੁਰ ਭਾਇਆ। ਪ੍ਰਵਾਨ ਹੋ ਸਕਣਾ ਤੂੰ, ਤੂੰ ਆਪਣਾ ਮਨ ਤੇ ਤਨ ਸਤਿਗੁਰ ਦੇ ਅੱਗੇ ਰੱਖ ਦੇ। ਜੇ ਸਤਿਗੁਰ ਨੂੰ ਭਾ ਜਾਵੇ ਤਾਂ, ਸਤਿਗੁਰ ਨੂੰ ਚੰਗਾ ਲੱਗ ਜਾਵੇ ਤਾਂ, ਤੇ ਮਹਾਰਾਜ ਕੀ ਕਰੀਏ? ਚੱਲੇ ਜਨਮ ਸਵਾਰ ਵਖਰ ਸੱਚ ਲੈ, ਆਪਣਾ ਜਨਮ ਸਵਾਰ ਕੇ ਜਾ। ਵਖਰ ਕਿਹੜਾ? ਜਿਸ ਵਖਰ ਕੋ ਲੈਣ ਤੂੰ ਆਇਆ, ਨਾਮ ਲੈਣ ਆਇਆ। ਇਹ ਜਨਮ ਸਵਾਰ ਕੇ ਮਹਾਰਾਜ ਕਹਿੰਦੇ, ਦੇਖੋ ਗੁਰਮੁਖ ਜਨਮ ਸਵਾਰ ਦਰਗਹਿ ਚੱਲੇ। ਇਹ ਜਿਹੜੇ ਗੁਰਮੁਖ ਨੇ ਨਾ, ਉਹ ਆਪਣਾ ਜਨਮ ਸਵਾਰ ਕੇ ਜਾਂਦੇ, ਮਨਮੁਖ ਬਾਜੀ ਹਾਰ ਕੇ ਜਾਂਦੇ। ਗੁਰਬਾਣੀ ਦੇ ਵਿੱਚ ਦੋ ਤਰ੍ਹਾਂ ਦੀ ਵਾਰ-ਵਾਰ ਕਥਾ ਹੈ, ਗੁਰਮੁਖ, ਮਨਮੁਖ, ਸੁਹਾਗਣ, ਦੁਹਾਗਣ। ਆਪਾਂ ਭਾਈ ਸਾਰਿਆਂ ਨੇ, ਗੁਰਮੁਖ ਕੌਣ ਹੁੰਦਾ ਹੈ? ਜੋ ਗੁਰੂ ਦੀ ਮੱਤ ਅਨੁਸਾਰ ਆਪਣਾ ਜੀਵਨ ਜਿਉਂਦਾ ਹੈ। ਮਨਮੁਖ ਉਹ ਹੁੰਦਾ ਹੈ ਜੋ ਆਪਣੀ ਮਰਜ਼ੀ ਮੁਤਾਬਕ ਆਪਣਾ ਜੀਵਨ ਬਤੀਤ ਕਰਦਾ ਹੈ। ਜਿਹੜੇ ਗੁਰਮੁਖ ਨੇ ਮਹਾਰਾਜ ਨੇ, ਉਹ ਜਨਮ ਨੂੰ ਸਵਾਰ ਕੇ ਜਾਂਦੇ। ਚੱਲਿਆ ਪਾਸੋਂ ਜਨਮ ਸਵਾਰ, ਆਂਦਾ ਨੇ ਵੀ ਸ਼ਬਦ, ਵਾਜਾ ਵਾਇਸ, ਉਹਨਾਂ ਦੇ ਅੰਦਰ ਵਾਜੇ ਵੱਜਦੇ ਜਾਂਦੇ ਹਨ। ਇਹ ਆਪਾਂ ਨੂੰ ਹਰਿਮੰਦਰ ਸਾਹਿਬ ਦੇ ਵਿੱਚ ਰੋਜ਼ਾਨਾ ਵਿਖਾਇਆ ਗਿਆ ਹੈ ਕਿ ਜਿਹੜੇ ਗੁਰਮੁਖ ਨੇ ਜਦੋਂ ਜਾਂਦੇ ਹਨ, ਉਹਨਾਂ ਨੂੰ ਇਸ ਤਰ੍ਹਾਂ ਲਿਆਇਆ ਜਾਂਦਾ ਹੈ ਜਿਵੇਂ ਮਹਾਰਾਜ ਦਾ ਸਵੇਰੇ ਪ੍ਰਕਾਸ਼ ਹੁੰਦਾ ਨਾ, ਤੁਸੀਂ ਵੇਖਦੇ ਜੀ ਹਰਿਮੰਦਰ ਸਾਹਿਬ ਤੋਂ ਸੱਚਖੰਡ ਦਾ ਨਕਸ਼ਾ ਉੱਥੇ ਵਿਖਾਇਆ ਜਾਂਦਾ, ਗੁਰਮੁਖਾਂ ਨੂੰ ਇਸ ਤਰ੍ਹਾਂ ਲਿਆਇਆ ਜਾਂਦਾ, ਅੱਗੇ ਤੂਰ ਵੱਜਦਾ ਜਾਂਦਾ।
ਵਾਜੇ ਵੱਜਦੇ ਜਾਂਦੇ ਹਨ। ਮਹਾਰਾਜ ਕਹਿੰਦੇ ਆ, ਚੱਲੇ ਜਨਮ ਸਵਾਰ। ਜਿਹੜੇ ਗੁਰਮੁਖ ਨੇ ਆਪਣਾ ਜਨਮ ਸਵਾਰ ਕੇ ਜਾਂਦੇ ਹਨ, ਵਕਤ ਸੱਚ ਲੈ, ਉਹਨਾਂ ਸੱਚ ਦੀ ਪ੍ਰਾਪਤੀ ਕਰ ਲਈ, ਨਾਮ ਦੀ ਪ੍ਰਾਪਤੀ ਕਰ ਲਈ ਹੈ। ਪਤ ਪਾਏ ਦਰਬਾਰ ਸਤਿਗੁਰ ਸ਼ਬਦ ਭੈ। ਉਹਨਾਂ ਨੇ ਸ਼ਬਦ ਦੇ ਡਰ ਦੇ ਵਿੱਚ, ਗੁਰੂ ਦੇ ਡਰ, ਭੈ ਦੇ ਡਰ ਦੇ ਵਿੱਚ, ਅਦਬ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰੀ। ਪਤ ਹੁੰਦਾ ਇੱਜ਼ਤ, ਉਹ ਇੱਜ਼ਤ ਦੇ ਸਹਿਤ ਪਾਈ ਚਲੇਗਾ। ਕਿਸੇ ਨੂੰ ਬੇਇੱਜ਼ਤ ਕਰਕੇ ਲਿਜਾਇਆ ਜਾਏਗਾ, ਕਿਸੇ ਨੂੰ ਇੱਜ਼ਤ ਦੇ ਸਹਿਤ ਲਿਜਾਇਆ ਜਾਂਦਾ। ਇਸ ਕਰਕੇ ਭਾਈ ਆਪਾਂ ਸਾਰਿਆਂ ਨੇ ਇੱਜ਼ਤ ਦੇ ਸਹਿਤ ਜਾਣਾ ਹੈ। ਉੱਥੇ ਨਾ ਆਪਾਂ ਨੂੰ ਕੋਈ ਕਹੇ ਰੇ ਰੇ ਦਰਗੇ ਕਹੇ ਨਾ ਕੋ, ਕੀ ਕਹਿਣ, ਆਓ ਬੈਠ ਆਦਰ ਸਭ ਦੇਵ। ਇਸ ਕਰਕੇ ਭਾਈ ਗੁਰਮੁਖ ਨੂੰ ਵੀ ਲਿਜਾਇਆ ਜਾਂਦਾ ਹੈ, ਮਨਮੁਖ ਨੂੰ ਵੀ ਲਿਜਾਇਆ ਜਾਂਦਾ ਹੈ। ਕਿਤੇ ਫਿਰ ਟਾਈਮ ਹੋਇਆ ਤੇ ਆਪਾਂ ਇਹ ਵਿਚਾਰ ਕਰਾਂਗੇ ਕਿ ਗੁਰਮੁਖ ਕਿਵੇਂ ਜਾਂਦਾ ਹੈ ਤੇ ਮਨਮੁਖ ਨੂੰ ਕਿਵੇਂ ਲਿਜਾਇਆ ਜਾਂਦਾ ਹੈ। ਇਸ ਤਰ੍ਹਾਂ ਸੱਚੇ ਪਾਤਸ਼ਾਹ ਕਹਿੰਦੇ ਨੇ, ਪਤ ਪਾਏ ਦਰਬਾਰ, ਉਹ ਸੱਚੇ ਦਰਬਾਰ ਦੇ ਵਿੱਚ ਸਤਿਗੁਰ ਸ਼ਬਦ ਪੈਸੇ ਪੁੱਛਿਆ ਜਾਣਾ, ਕਿਆ ਤੇ ਖੱਟਿਆ ਕਹਾਂ ਗਵਾਇਆ। 10 ਸਵਾਸ ਲੈ ਕੇ ਗਿਆ ਸੀ, ਇਹਦੇ ਨਾਲ ਕੀ ਖੱਟੀ ਕਰਕੇ ਆਇਆ ਤੇ ਕੀ ਗਵਾ ਕੇ ਆ ਗਿਆ। ਇਸ ਕਰਕੇ ਆਪਾਂ ਇੱਜ਼ਤ ਦੇ ਸਹਿਤ ਜਾਣਾ, ਪੱਤ ਪਾਏ, ਪੱਤ ਦਾ ਇੱਜ਼ਤ ਸਹਿਤ ਦਰਬਾਰ ਦੇ ਵਿੱਚ ਜਾਣਾ ਹੀ ਹੈ ਸਾਰਿਆਂ ਨੇ। ਸਤਿਗੁਰ ਸ਼ਬਦ ਪੈ, ਪਰ ਸਤਿਗੁਰ ਦੀ ਭੈ ਭਾਣੀ ਵਿੱਚ ਜਾਣਾ ਹੈ। ਰਹਾਉ ਮਨ ਤਨ ਸੱਚ ਸਲਾਹ, ਸਾਚੇ ਮਨ ਭਾਇਆ। ਮਹਾਰਾਜ ਕਹਿੰਦੇ ਮਨ ਤੇ ਤਨ ਉਹ ਸੱਚੇ ਦੇ ਵਿੱਚ ਸਲਾਹਤਾ ਦੇ ਕਰ, ਉਹਦੀ ਸਲਾਹਤਾ ਕਰ, ਸਾਚੇ ਮਨ ਭਾਇਆ। ਵਾਰ ਵਾਰ ਵੇਖੋ ਇਹ ਆਈ ਜਾਂਦਾ, ਜੇ ਤੂੰ ਉਹਨੂੰ ਪਾ ਜਾਵੇਂਗੇ। ਅਖੀਰਲਾ ਸ਼ਬਦ ਵੀ ਇਹੀ ਹੈ, ਇੱਕ ਨਾਨਕ ਕੀ ਅਰਦਾਸ ਜੇ ਤੁਧ, ਵਾਰ ਵਾਰ ਆਈ ਜਾਂਦਾ, ਕਿਧਰੇ ਉਹਨੂੰ ਤੂੰ ਭਾ ਜਾਵੇਂ, ਕਿਧਰੇ ਉਹਨੂੰ ਮਾਲਕ ਨੂੰ ਤੂੰ ਚੰਗਾ ਲੱਗ ਜਾਵੇਂ। ਸਾਚੇ ਮਨ ਭਾਇਆ, ਜੇ ਸੱਚੇ ਨੂੰ ਚੰਗਾ ਲੱਗ ਜਾਵੇ। ਲਾਲ ਰਤਾ ਮਨ ਪਾਇਆ, ਲਾਲ ਰਤਾ ਮਨ ਮਾਨਿਆ, ਗੁਰ ਪੂਰਾ ਪਾਇਆ। ਲਾਲ ਰੰਗ, ਇਹ ਨਾਮ ਨੂੰ ਕਿਹਾ ਹੈ, ਲਾਲ ਦੇ ਵਿੱਚ ਰਤਿਆ ਗਿਆ, ਨਾਮ ਦੇ ਵਿੱਚ ਰੰਗਿਆ ਗਿਆ, ਤੇਰਾ ਮਨ ਮੰਨ ਗਿਆ, ਗੁਰੂ ਅਨੁਸਾਰ ਗੁਰੂ ਪੂਰੇ ਨੂੰ ਪਾ ਲਿਆ ਹੈ। ਹੂੰ ਜੀਵਾਂ ਗੁਣ ਸਾਰ ਅੰਤਰ ਤੂੰ ਵਸੇ। ਜਿਹੜਾ ਭਾਈ ਸਾਹਿਬ ਪੜ੍ਹ ਰਹੇ ਸੀ ਨਾ, ਆਖਾ ਜੀਵਾਂ ਵਿਸਰੇ, ਉਹ ਵੀ ਸ਼ਬਦ ਹੈ। ਹੂੰ ਜੀਵਾਂ, ਮੈਂ ਤੈਨੂੰ ਆਖ ਆਖ ਕੇ ਜੀਵਾਂ।
ਤੂੰ ਮੇਰੇ ਕਿਧਰੇ ਅੰਦਰ ਵਸ ਜਾਵੇਂ, ਤੇਰੇ ਗੁਣ ਮੇਰੇ ਅੰਦਰ ਪ੍ਰਵੇਸ਼ ਕਰ ਜਾਣ। ਗੁਣ ਸਾਰ ਅੰਤਰ ਤੂੰ ਵਸੇ ਹੈ ਪਰਮੇਸ਼ਰ, ਕਿਉਂਕਿ ਤੇਰੇ ਗੁਣ, ਤੇਰਾ ਨਾਮ ਮੇਰੇ ਅੰਦਰ ਵਸ ਜਾਵੇ। ਤੂੰ ਵਸੇ ਮਨ ਮਾਹੇ ਸਹਿਜੇ ਰਸ ਰਸੇ। ਤੂੰ ਵਸ ਗਿਆ, ਇੱਕ ਤਾਂ ਸਹਿਜ ਆ ਜਾਏਗਾ, ਜ਼ਿੰਦਗੀ ਤੁਹਾਡੀ ਵਿੱਚ ਸਹਿਜ ਆ ਜਾਏਗਾ, ਇਹ ਰਸ ਨਾਲ ਭਰਪੂਰ ਹੈ। ਵੇਖਿਆ ਪਹਿਲੀ ਜ਼ਿੰਦਗੀ ਦਾ ਤੇ ਉਸ ਵਾਲੀ ਜ਼ਿੰਦਗੀ ਦਾ ਫਰਕ ਹੀ ਬੜਾ ਪੈ ਜਾਂਦਾ। ਰਸ ਆ ਗਿਆ, ਸਹਿਜ ਆ ਗਿਆ। ਕਿ ਕਿਰਪਾ ਹੋਵੇ ਤਾਂ ਹੁੰਦਾ ਹੀ, ਬੜੀ ਉੱਚੀ ਸਟੇਜ ਹੈ। ਰਸ ਆ ਜਾਣਾ, ਸਹਿਜ ਆ ਜਾਣਾ। ਤੇ ਮਹਾਰਾਜ ਕਹਿੰਦੇ ਹਨ, ਭਾਈ ਇਹ ਮੂਰਖੋ, ਆਪਣੇ ਮਨ ਨੂੰ ਸਮਝਾਓ। ਅੱਗੋਂ ਕਹਿੰਦੇ, ਮੂਰਖ ਮਨ ਸਮਝਾਓ ਆਖੋ ਕੇਤੜਾ। ਆਪਾਂ ਸਾਰਿਆਂ ਨੇ ਆਪਣੇ ਮੂਰਖ ਮਨ ਨੂੰ ਸਮਝਾਉਣਾ ਹੈ। ਕਿੰਨੀ ਦੇਰ ਵਾਸਤੇ ਆਇਆ, ਕਿਤੜਿਆਂ ਕਿਤੜਿਆਂ ਦਿਨਾਂ ਵਾਸਤੇ ਤੂੰ ਇੱਥੇ ਆਇਆ ਭਾਈ। ਗੁਰਮੁਖ ਹਰ ਗੁਣ ਗਾਈ ਰੰਗ ਰੰਗੇਤੜਾ। ਗੁਰੂ ਦੇ ਗੁਣ ਗਾ ਗਾ ਕੇ ਗੁਰਮੁਖ ਬਣ ਤੂੰ ਭਾਈ, ਤੇਰੇ ਉੱਤੇ ਵੀ ਰੰਗ ਰੰਗੇਤੜਾ, ਨਾਮ ਦਾ ਰੰਗ ਚੜ੍ਹ ਜਾਵੇ। ਉਹਨੂੰ ਲਾਲ ਰੰਗ ਹੈ ਜੀ, ਲਾਲ ਰੰਗ ਤਿਸ ਕੋ ਲਗਾ ਜਿਸਕੇ ਵਡ ਭਾਗਾ। ਉਹ ਰੰਗ ਚੜ੍ਹ ਜਾਵੇ, ਨਾਮ ਦਾ ਰੰਗ ਚੜ੍ਹ ਜਾਵੇ। ਤੇ ਮਹਾਰਾਜ ਉਸ ਰੰਗ ਚੜ੍ਹਾਉਣ ਵਾਸਤੇ ਕੀ ਕਰਨਾ ਪਵੇਗਾ? ਤੇ ਮਹਾਰਾਜ ਕਹਿੰਦੇ ਤੈਨੂੰ ਆਹ ਕਰਨਾ ਪਵੇਗਾ, ਨਿਤ ਨਿਤ ਹਿਰਦੇ ਸਮਾਲ ਪ੍ਰੀਤਮ ਆਪਣਾ। ਜੇ ਤੂੰ ਰੰਗ ਚੜ੍ਹਾਉਣਾ ਚਾਹਣਾ, ਨਿਤ ਨਿਤ ਰੋਜ਼ ਰੋਜ਼ ਹਰ ਪਲ ਹਿਰਦੇ ਦੇ ਵਿੱਚ ਪਤੀ ਪਰਮੇਸ਼ਰ ਦੀ ਯਾਦ ਨੂੰ ਸੰਭਾਲ, ਯਾਦ ਕਰ ਉਸ ਪਰਮੇਸ਼ਰ ਨੂੰ, ਪ੍ਰੀਤਮ ਆਪਣੇ ਨੂੰ, ਅਕਾਲ ਪੁਰਖ ਆਪਣੇ ਨੂੰ। ਜੇ ਚੱਲੇ ਗੁਣ ਨਾਲ ਨਾਹੀ ਦੁੱਖ ਸੰਤਾਪਣਾ। ਜੇ ਗੁਰੂ ਦੇ ਗੁਣ ਲੈ ਕੇ ਚਲਾ ਗਿਆ ਤੂੰ, ਜੇ ਚੱਲੇ ਗੁਣ ਨਾਲ, ਤੇਰੇ ਗੁਣ ਨਾਲ ਹੋਏ ਨਾ, ਤੇ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਦੁੱਖ ਨਹੀਂ ਸੰਤਾਪੇਗਾ, ਨਾਹੀ ਦੁੱਖ ਸੰਤਾਪਣਾ। ਤੈਨੂੰ ਦੁੱਖ ਫਿਰ ਇਹ ਸੰਤਾਪ ਨਹੀਂ ਦੇਵੇਗਾ। ਮਨਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ। ਫਿਰ ਵੇਖੋ ਮਨਮੁਖ ਦੀ ਗੁਰੂ ਸਾਹਿਬ ਨੇ ਗੱਲ ਕਰ ਦਿੱਤੀ। ਕਹਿੰਦੇ ਜਿਹੜਾ ਮਨਮੁਖ ਹੈ ਆਪਣੀ ਮਨ ਦੀ ਮਰਜ਼ੀ ਕਰ ਰਿਹਾ ਹੈ, ਉਹ ਕੀ ਕਹਿੰਦਾ? ਮਨਮੁਖ ਆ ਜਗ ਮਿੱਠਾ ਅਗਲਾ ਕਿੰਨੇ ਡਿੱਠਾ। ਇਵੇਂ ਗੱਲਾਂ ਕਰਦੇ ਨੇ। ਇੱਥੇ ਖਾਓ ਪੀਓ ਹੈ, ਅੱਗੇ ਕਿੰਨੇ ਵੇਖਿਆ ਪਿੰਡ ਮਹਾਰਾਜ ਕਹਿੰਦੇ ਮਨਮੁਖ, ਤੇ ਤੂੰ ਮਨਮੁਖ ਹੈ, ਭਰਮ ਦੇ ਵਿੱਚ, ਭਟਕਣਾ ਦੇ ਵਿੱਚ ਭੁੱਲ ਰਿਹਾ, ਤੈਨੂੰ ਉਸ ਮਾਲਕ ਦੇ ਰੰਗ ਦੇ ਨਾਮ ਦਾ ਪਤਾ ਨਹੀਂ ਹੈ। ਮਰਸੀ ਹੋਏ ਵਿਡਾਣਾ, ਮਨ ਤਨ ਭੰਗ ਹੈ। ਤੂੰ ਮਰ ਜਾਣਾ। ਆਪਾਂ ਸਾਰਿਆਂ ਨੇ ਭਾਈ ਮਰਨਾ ਹੈ, ਸਭਨਾ ਮਰਨਾ ਆਇਆ, ਸਭਨਾ ਵਿਛੋੜਾ, ਸਾਰਿਆਂ ਦੇ ਇੱਕ ਦਿਨ ਵਿਛੋੜਾ ਪੈਣਾ। ਇਹ ਭਾਈ ਸਾਹਿਬ ਗਏ ਨੇ ਤੇ ਆਪਾਂ ਵੀ ਸਾਰਿਆਂ ਨੇ ਜਾਣਾ ਹੈ ਭਾਈ, ਪਰ ਇੱਥੋਂ ਲਾਹਾ ਕੱਟ ਕੇ ਜਾਓ ਭਾਈ। ਮਰਸੀ ਹੋਏ ਵਿਡਾਣਾ, ਕੀ ਹੋਇਆ? ਇੱਥੋਂ ਵੱਡਾ ਵੀ ਚਲਾ ਗਿਆ। ਜੇ ਵੱਡੇ ਵੀ ਬਣ ਜਾਓਗੇ ਤੇ ਫਿਰ ਕੀ ਹੋ ਜਾਏਗਾ? ਵੱਡਾ ਹੋਇਆ ਦੁਨੀਦਾਰ, ਬੜਾ ਵੱਡਾ ਬਣ ਗਿਆ। ਵੱਡਾ ਹੋਇਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਏ, ਅੱਗੇ ਪੁੱਛਿਆ ਜਾਣਾ, ਅੱਗੇ ਕਰਨੀ ਕੀਰਤ ਵਾਚੀਏ, ਮੈਂ ਲੇਖਾ ਕਰ ਸਮਝਾਇਆ। ਕਿੰਨਾ ਕੁ ਤੁਸੀਂ ਵੱਡੇ ਹੋ ਜਾਓਗੇ। ਜਪਜੀ ਸਾਹਿਬ ਜੀ ਦੀ ਬਾਣੀ ਵਿੱਚ ਪੜ੍ਹਦੇ ਆ ਨਾ, ਜੇ ਜੁਗ ਚਾਰੇ ਆਰਜਾ, ਮਹਾਰਾਜ ਕਹਿੰਦੇ ਤੇਰੇ ਚਾਰ ਯੁੱਗਾਂ ਜਿੰਨੀ ਉਮਰ ਹੋ ਜਾਵੇ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ। ਨਵਾਂ ਖੰਡਾਂ ਵਿੱਚ ਤਾਂ ਕਿਸੇ ਦਾ ਨਾਂ ਨਹੀਂ ਨਾ ਚੱਲਦਾ ਜੀ। ਗੁਰੂ ਸਾਹਿਬ ਕਹਿੰਦੇ ਇੰਨਾ ਨਾਮ ਹੀ ਚੱਲਦਾ ਹੋਵੇ। ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਈ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਪਰ ਜੇ ਤੂੰ ਉਹਦੀ ਨਜ਼ਰ ਥੱਲੇ ਨਾ ਆਇਆ, ਜੇ ਤੂੰ ਨਜ਼ਰ ਨਾ ਆਈ ਤਾਂ ਬਾਤ ਨਾ ਪੁੱਛੇ ਕਿ ਤੇਰੀ ਕਿਸੇ ਨੇ ਭਾਈ ਬਾਤ ਨਹੀਂ ਪੁੱਛੀ। ਕੀ ਬਣਾ ਦੇਣਗੇ ਤੈਨੂੰ? ਕੀਟਾਂ ਅੰਦਰ ਕੀਟ ਕਰ। ਇਸ ਕਰਕੇ ਭਾਈ ਸੱਚੇ ਪਾਤਸ਼ਾਹ ਕਹਿੰਦੇ ਹਨ, ਕੀ ਕਰ, ਅੱਗੋਂ ਸਮਝਾ ਰਹੇ ਹਨ, ਗੁਰ ਕੀ ਕਾਰ ਕਮਾਈ ਲਾਹਾ ਘਰ ਆਣਿਆ। ਗੁਰੂ ਦੀ ਦੱਸੀ ਹੋਈ ਕਾਰ ਕਰ, ਗੁਰੂ ਦਾ ਦਿੱਤਾ ਹੋਇਆ ਕੰਮ ਕਰ। ਗੁਰੂ ਨੇ ਕਹਿਣਾ ਨਾਮ ਜਪ ਪੁੱਤਰ, ਲਾਹ ਲਾਹ ਖੱਟ ਕੇ ਜਾ, ਆਪਣੇ ਘਰੇ ਜਾ। ਆਪਾਂ ਆਪਣਾ ਸਾਰੇ ਘਰ ਭੁੱਲੇ ਬੈਠੇ ਹਾਂ ਭਾਈ, ਜਾਣਾ ਹੈ ਆਪਾਂ ਆਪਣੇ ਘਰੇ। ਲਾਹਾ ਘਰੇ ਆਣਿਆ। ਉਹ ਕਿਵੇਂ ਸੱਚੇ ਪਾਤਸ਼ਾਹ ਘਰੇ ਜਾਵਾਂਗੇ? ਅੱਗੋਂ ਮਹਾਰਾਜ ਕਹਿੰਦੇ ਗੁਰਬਾਣੀ ਨਿਰਬਾਣ ਸ਼ਬਦ ਪਛਾਣਿਆ। ਗੁਰਬਾਣੀ ਨਾਲ ਦੇਖੋ, ਬਾਣੀ ਨੇ ਤੁਹਾਨੂੰ ਜਾਣਾ ਜੀ ਘਰੇ। ਜਿੰਨੀ ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਦੀ ਕਮਾਈ ਕਰੋ, ਇਸ ਸ਼ਬਦ ਨੇ ਤੁਹਾਡੀ ਉਸ ਅਕਾਲ ਪੁਰਖ ਦੇ ਨਾਲ ਪਛਾਣਿਆ, ਜਾਣ ਪਛਾਣ। ਆਪਾਂ ਕਹਿੰਦੇ ਨਾ, ਮੇਰੀ ਤੂੰ ਫਲਾਣੇ ਨਾਲ ਜਾਣ ਪਛਾਣ ਕਰਾ ਦੇ, ਕਹਿੰਦੇ ਆ ਨਾ ਜੀ, ਮੇਰੀ ਤੂੰ DC ਨਾਲ ਜਾਣ ਪਛਾਣ ਕਰਾ ਦੇ, ਮੇਰੀ MLA ਨਾਲ ਜਾਣ ਪਛਾਣ ਕਰ ਦੇ, ਮੈਂ ਕੰਮ ਲੈ ਲਾਂ। ਮਹਾਰਾਜ ਕਹਿੰਦੇ ਤੇਰੀ ਸ਼ਬਦ ਦੇ ਨਾਲ ਪਛਾਣ ਬਣ ਜਾਏਗੀ ਉਸ ਅਕਾਲ ਪੁਰਖ ਦੇ ਨਾਲ। ਇਹ ਗੁਰੂ ਗ੍ਰੰਥ ਸਾਹਿਬ ਜੀ ਵਿਚੋਲੇ ਹਨ, ਇਹਨਾਂ ਨੇ ਤੇਰੀ ਉਹਦੇ ਨਾਲ ਪਛਾਣ ਬਣਾ ਦੇਣੀ। ਗੁਰਬਾਣੀ ਨਿਰਵਾਣ ਸ਼ਬਦ ਪਛਾਣਿਆ ਤੇ ਅਖੀਰ ਤੇ ਹੀ ਅਰਦਾਸ ਕੀਤੀ ਹੈ, ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਜੇ ਤੈਨੂੰ ਮਾਲਕ ਅਸੀਂ ਭਾ ਜਾਈਏ। ਕੀ ਕਰ, ਇੱਥੇ ਕੋਠੀ ਨਹੀਂ ਮੰਗੀ, ਕਾਰ ਨਹੀਂ ਮੰਗੀ, ਵੀਜ਼ੇ ਨਹੀਂ ਮੰਗੇ, ਕੀ ਮੰਗਿਆ? ਮੈਂ ਦੀਜੇ ਨਾਮ ਨਿਵਾਸ, ਹਰ ਗੁਣ ਗਾਵਸੀ। ਮੈਨੂੰ ਆਪਣਾ ਨਾਮ ਦੇ, ਮੈਂ ਸਦਾ ਹੀ ਤੇਰੇ ਗੁਣ ਗਾਉਂਦਾ ਰਹਾਂ। ਆਪਾਂ ਮੁਕਾਰੀ ਆਖਾਂ ਜੀਵਾਂ ਵਿਸਰੇ ਮਰ ਜਾਵਾਂ। ਸਦਾ ਉਹਦੇ ਗੁਣ ਗਾਉਂਦੇ ਰਹਿਣਾ ਹੈ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਸਾਰਿਆਂ ਨੂੰ ਭਾਈ ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਸਿਮਰਨ ਕਰਦੇ ਹਾਂ। ਬੇਅੰਤ ਬੇਅੰਤ ਭੁੱਲਾਂ ਹੋਣੀਆਂ ਸੁਭਾਵਿਕ ਹਨ। ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਬਖਸ਼ਣਾ। ਸਾਰੇ ਰਲ ਕੇ ਪੜ੍ਹੋ ਤੇ ਸਾਰੇ ਮੰਗੋ ਦਾਤੇ ਕੋਲ। ਤੇ ਸਾਡੀ ਸਾਰਿਆਂ ਦੀ ਅਰਦਾਸ ਹੈ, ਸੱਚੇ ਪਾਤਸ਼ਾਹ ਸਾਨੂੰ ਨਾਮ ਦੇ ਵਿੱਚ ਨਿਵਾਸ ਬਖਸ਼ਿਸ਼ ਕਰੋ। ਕਰੋ ਕਿਰਪਾ ਸਾਰੇ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੇ।